ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਅਸਲ। ਅਸਲ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਭੱਗੂਪੁਰ ਪਿੰਡ ਬਿਲਕੁਲ ਲਾਗੇ ਆ ਦੋਸਤੋ, ਨਾਲ ਭੱਗੂਪੁਰ ਪਿੰਡ ਆ। ਅਸਲ ਪਿੰਡ ਬਿਲਕੁਲ ਪੱਟੀ ਸ਼ਹਿਰ ਦੇ ਬਿਲਕੁਲ ਨਾਲ ਹੈਗਾ। ਸੋ ਵੀਰ ਲਫਟੈਨ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਦੋਸਤੋ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦੇ ਆ, ਠੀਕ ਆ ਜੀ। ਕੁਝ ਪਸ਼ੂ ਜਿਹੜੇ ਆ ਬਿਲਕੁਲ ਗੱਭਣ ਤਿਆਰ, ਤੁਹਾਨੂੰ ਅੱਜ ਇਸ ਕਵਰੇਜ ਵਿੱਚ ਆਪਾਂ ਦਿਖਾ ਦਿੰਦੇ ਆ। ਕੁਝ ਕੁ ਦੋਸਤੋ ਬਿਲਕੁਲ ਗੱਭਣ ਮੱਝਾਂ ਮਿਲ ਜਾਣਗੀਆਂ ਤੇ ਬਿਲਕੁਲ ਤਿਆਰੀ ਵਾਲੇ ਪਸ਼ੂ ਵੀ ਹੈਗੇ ਆ, ਕਿਉਂਕਿ ਅੱਠ ਅੱਠ ਸਾਢੇ ਅੱਠ ਅੱਠ ਮਹੀਨੇ ਦੀਆਂ ਗੱਭਣ ਮੱਝਾਂ ਵੀ ਜਿਹੜੀਆਂ ਦੋਸਤੋ ਹੈਗੀਆਂ ਨੇ, ਤੇ ਕੁਝ ਕੁ ਉੱਚੇ ਬੱਚੇ ਦੇ ਵਿੱਚ ਵੀ ਪਸ਼ੂ ਅਵੇਲੇਬਲ ਨੇ। ਰਲਾ ਮਿਲਾ ਕੇ ਦੋਸਤੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਅਵੇਲੇਬਲ ਹੈ ਅੱਜ, ਤੇ ਰੇਟ ਭਾਅ ਪੜਤੇ ਬਿਲਕੁਲ ਜਾਇਜ਼ ਰਹਿਣ ਵਾਲੇ ਆ ਦੋਸਤੋ। ਕੋਈ ਸਤਾਈ ਕੁ ਹਜ਼ਾਰ ਤੋਂ ਲੈ ਕੇ ਕੋਈ ਪੰਜਾਹ ਹਜ਼ਾਰ ਤੱਕ ਜਿਹੜਾ ਦੋਸਤੋ ਮੁੱਲ, ਸੌਰੀ ਪੈਂਹਠ ਹਜ਼ਾਰ ਤੱਕ ਜਿਹੜਾ ਦੋਸਤੋ ਮੁੱਲ ਰਹੂਗਾ ਅੱਜ ਇਸ ਇਹਨਾਂ ਪਸ਼ੂਆਂ ਦਾ, ਠੀਕ ਆ। ਆਓ ਮਿਲਦੇ ਹਾਂ ਵੀਰ ਲਫਟੈਨ ਦੇ ਨਾਲ, ਪੁੱਛਦੇ ਹਾਂ ਪੂਰੀ ਡਿਟੇਲ ਉਹਨਾਂ ਤੋਂ ਕੀ ਇਨਫੋਰਮੇਸ਼ਨ ਆ। ਅੱਜ ਦੋਸਤੋ ਅੱਠ ਦਸੰਬਰ ਨੂੰ ਇਹ ਆਪਾਂ ਕਵਰੇਜ ਕਰ ਦਾਂਗੇ, ਸੋ ਵੀਡੀਓ ਪੂਰੀ ਜਲਦੀ ਅਪਲੋਡ ਕਰ ਦਿਆਂਗੇ, ਠੀਕ ਆ। ਸਭ ਤੋਂ ਪਹਿਲਾਂ ਵੀਰ ਗੁਰਲਫਟੈਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਲਫਟੈਨ ਬਾਈ ਠੀਕ ਠਾਕ?
ਸਾਹ ਚੜ੍ਹਦੀ ਕਲਾ ਜੀ, ਬੜੀ ਕਿਰਪਾ ਗੁਰੂ ਰਾਮਦਾਸ ਜੀ ਦੀ।
ਠੀਕ ਹੈ ਜੀ।
ਹਾਂਜੀ।
ਅੱਛਾ ਲਫਟੈਨ, ਪਸ਼ੂ ਫਿਰ ਆਉਂਦੇ ਰਹਿੰਦੇ ਇਸੇ ਤਰ੍ਹਾਂ ਹੀ?
ਪਸ਼ੂ ਵੀਰ ਜੀ ਆਉਂਦੇ ਰਹਿੰਦੇ ਆ, ਪਰ ਮੈਂ ਆਪਣੇ ਭੈਣ ਭਰਾਵਾਂ ਨੂੰ ਜਿੰਨੇ ਮੇਰੇ ਵੀਡੀਓ ਵੇਖਦੇ ਆਪਣੇ ਚਾਹੁੰਦੇ ਆ, ਚੈਨਲ ਨਾਲ ਜੁੜੇ ਆ, ਉਹਨਾਂ ਕੋਲ ਹੱਥ ਜੋੜ ਕੇ ਮੰਗਦਾ ਮਾਫੀ ਜਿਹੜੇ ਆਪਣੇ ਦੋ ਢਾਈ ਮਹੀਨੇ ਹੋ ਗਏ ਵੀਡੀਓ ਨਹੀਂ ਪਈ।
ਹਾਂਜੀ ਹਾਂਜੀ,
ਬੜੇ ਵੀਰ ਫੋਨ ਕਰਦੇ ਰਹੇ ਵੀ ਵੀਰ ਜੀ ਤੁਸੀਂ ਸਾਨੂੰ ਪਸ਼ੂ ਲਿਆ ਕੇ ਦਿਓ।
ਬਿਲਕੁਲ ਜੀ।
ਇੱਕ ਵੀਰ ਸਗੋਂ ਅੱਜ ਫੋਨ ਕਰ ਲਿਆ ਸੀ ਤੇ ਉਹਨੂੰ ਨਾ ਆਂਦਾ, ਮੈਂ ਉਹਨੂੰ ਆਖਿਆ ਵੀ ਮੈਂ ਵੀ ਵੀਹ ਬਾਈ ਦਿਨ ਲੱਗ ਜਾਣੇ ਆ, ਉਹ ਸੋ ਉਡੀਕਦਾ ਰਿਹਾ ਚਾਰ ਮੈਨੂੰ।
ਹਾਂਜੀ। ਆਹ ਹਾਂ
ਅੱਜ ਹੁਣ ਮੈਂ ਹਰ ਇੱਕ ਨੂੰ ਗਾਂ ਦੀ ਵੀਡੀਓ ਉੱਦਾਂ ਪਾਈ WhatsApp ਤੇ, ਉਹ ਮੈਨੂੰ ਆਖਣਾ ਵੀ ਉਹਨਾਂ ਵੀ ਮੇਰੇ ਨਾਲ ਗੱਲ ਗੱਲ ਕਰੋ।
ਹਾਂਜੀ,
ਮੈਂ ਵੀ ਉਹਨਾਂ ਨਾਲ ਠਹਿਰ ਕੇ ਗੱਲ ਕਰਦਾ।
ਆ ਬਿਲਕੁਲ
ਇਹ ਕਰਕੇ ਵੀ ਵੀ ਕਈ ਵੀਰ ਬੜੇ ਮੈਨੂੰ ਨਾਰਾਜ਼ ਹੋਏ, ਗੱਲੋਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਵੀ ਹੁਣ ਨਹੀਂ ਡਿਲੇ ਕਰਦੇ ਤੇ ਇਕੱਲੇ ਫਸੇ ਕਰਕੇ ਥੋੜਾ ਜਿਹਾ ਕੰਮ ਡਿਲੇ ਹੋ ਜਾਂਦਾ।
ਬਿਲਕੁਲ ਜੀ। ਨਹੀਂ ਕੋਈ ਗੱਲ ਨਹੀਂ, ਨੈਕਸਟ। ਹਾਂ ਨਹੀਂ ਨਹੀਂ, ਜਲਦੀ ਲਿਆਇਆ ਕਰੀਏ ਪਸ਼ੂ, ਕਿਉਂਕਿ ਉਡੀਕ ਰਹਿੰਦੀ ਹੈ ਭੈਣ ਭਰਾਵਾਂ ਨੂੰ।
ਹਾਂਜੀ, ਥੋੜਾ ਜਿਹਾ ਵਾਈ ਵੀ ਕਰਕੇ।
ਇੱਕ ਪੁਰਾਣਾ ਜਿਹੜਾ ਦੋਸਤੋ ਘਰ ਆ, ਭਾਊ ਫਤਿਹ ਸਿੰਘ ਹੋਰਾਂ ਦਾ ਘਰ ਆ ਜਿੱਥੇ ਆਪਾਂ ਖੜੇ ਆ। ਸੋ ਬਹੁਤੇ ਵੀਰ ਜਾਣਦੇ ਆ ਜਦੋਂ ਵੀਰ ਲਫਟੈਨ ਨੂੰ ਵੇਖਦੇ ਆ, ਠੀਕ ਆ ਜੀ। ਤੇ ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਪਸ਼ੂ ਦੋਸਤੋ ਉਹਨਾਂ ਦਿਨਾਂ ਤੋਂ ਵੀ ਜਿਹੜੇ ਚੰਗੇ ਚੰਗੇ ਆਉਂਦੇ ਰਹੇ ਆ। ਫਿਲਹਾਲ ਜਿਹੜੇ ਅੱਜ ਪਸ਼ੂ ਹੋਣਗੇ ਦੋਸਤੋ, ਜਿਨ੍ਹਾਂ 'ਚ ਕੁਝ ਉੱਚੇ ਬੱਚੇ ਵਾਲੀਆਂ, ਕੁਝ ਕੁ ਤਿਆਰੀ ਵਾਲੇ ਪਸ਼ੂ ਰਲਾ ਕੇ ਜਿਹੜੇ ਪਸ਼ੂ ਹਰ ਇੱਕ ਤਰ੍ਹਾਂ ਦੇ ਹੈਗੇ ਆ। ਪੰਜ ਨਗ ਤੁਹਾਨੂੰ ਦਿਖਾਉਣੇ ਆ। ਤੇ ਲਫਟੈਨ ਬਾਈ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ ਨਾਲ ਦੀ ਨਾਲ।
ਹਾਂਜੀ।
ਇਹ ਜਿਹੜੀ ਮੱਝ ਆ ਵੀਰ, ਕੀ ਡਿਟੇਲ ਆ? ਨੀਲੀ ਰਾਵੀ ਦੇ ਵਿੱਚ ਆ?
ਇਹ ਨੀਲੀ ਰਾਵੀ ਚ ਆ ਗਈ ਵੀਰ ਜੀ।
ਅੱਛਾ ਜੀ,
ਇਹ ਦੂਸਰੇ ਸੂਏ ਵੀ ਤਿਆਰ ਆ।
ਦੂਜਾ ਸੂਆ,
ਹਾਂਜੀ, ਦੂਸਰੇ ਸੂਏ ਸੂਣ ਵਾਸਤੇ।
ਠੀਕ ਹੈ ਜੀ। ਟੇਢੇ ਕੱਟ ਦੇ ਵਿੱਚ ਆ ਜੀ।
ਹਾਂਜੀ, ਟੇਢੇ ਕੱਟ ਚ ਆ ਗਈ।
ਲਓ ਜੀ, ਟੇਢਾ ਕੱਟ, ਡਿੰਗਾ ਚੀਰਾ ਦੋਸਤੋ। ਟੇਢੇ ਕੱਟ ਦੇ ਵਿੱਚ ਨੀਲੀ ਰਾਵੀ ਦੀ ਮੱਝ ਤੁਸੀਂ ਦੇਖ ਰਹੇ ਜੇ, ਬਿਲਕੁਲ ਕੱਟ ਤੁਸੀਂ ਵੇਖ ਲਓ, ਠੀਕ ਆ ਜੀ। ਸੋ ਕਾਫੀ ਸੋਹਣੀ ਮੱਝ ਆ ਤੇ ਹਾਈਟ ਜਿਹੜੀ ਮੀਡੀਅਮ ਆ, ਪੂਛੋਂ ਥੋੜੀ ਲੰਡੀ ਆ, ਤੁਹਾਨੂੰ ਦਿਖਾ ਦਿੰਦਾ ਦੋਸਤੋ, ਪੂਛੋਂ ਲੰਡੀ ਆ, ਠੀਕ ਆ, ਜ਼ਿਕਰ ਕਰਨਾ ਯੋਗ ਆ।
ਆਹ ਜਿਹੜੀ ਤੁਸੀਂ ਵੇਖ ਸਕਦੇ ਅ, ਬਿਲਕੁਲ ਲਾਏ ਬਣਾਏ ਪਈ ਆ।
ਬਾਕੀ ਵੀ ਜੀ ਆਹ ਐਂ ਲੱਗਦਾ ਵੀ ਜਿਵੇਂ ਬਾਈ ਰੱਖਦੀ ਆ, ਪਰ ਐ ਚੱਡਾ ਬਰਾਬਰ ਦਾ ਵਾ, ਜਦੋਂ ਭਾਰ ਆਈ ਨਾ ਚੱਡਾ ਐ ਬਰਾਬਰ ਦਾ ਕਰ ਜੂਗੀ।
ਅੱਛਾ। ਅੱਛਾ ਜੀ। ਹਾਂ, ਉਹ ਹਜੇ ਥੋੜਾ ਜਿਹਾ ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ।
ਹਾਂਜੀ, ਕਿਸੇ ਵੇਲੇ ਨਾ ਇੱਕ ਉਹ ਜਦੋਂ ਬਹਿੰਦੀ ਉੱਠਦੀ ਆ, ਉਹ ਕਿਸੇ ਵੇਲੇ ਭਾਰ ਇੱਧਰ ਚੱਲ ਜਾਂਦੀ ਮਾੜੀ ਜੀ, ਕਿਸੇ ਵੇਲੇ ਇੱਧਰ ਚੱਲ ਜਾਂਦੀ ਆ, ਉਹ ਐਂ ਲੱਗਦਾ ਵੀ ਜਿਵੇਂ ਬਾਈ ਰੱਖਦੀ ਆ।
ਹਾਂਜੀ, ਠੀਕ ਹੈ ਜੀ। ਅੱਛਾ ਅੱਛਾ ਅੱਛਾ, ਚਲੋ ਠੀਕ ਹੈ ਜੀ, ਠੀਕ ਹੈ ਵੀਰ ਗੁਰਲਪਟੈਣ, ਤੇ ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂ, ਐ ਜੋ ਚੱਡਾ ਫੜੀਆਂ ਬਰਾਬਰ ਦਾ ਵਾ, ਕੋਈ ਚੱਕਰ ਨਹੀਂ ਆ।
ਸੋ ਟੇਢੇ ਕੱਟ ਦੇ ਵਿੱਚ ਦੋਸਤੋ ਨੀਲੀ ਰਾਵੀ ਦੀ ਮੱਝ ਆ, ਚੌੜੇ ਪਿੱਠ ਪੁੜੇ ਦੀ ਆ, ਰਾਜੀ ਵਜਨ ਵਾਲੀ ਆ ਪੂਰੀ, ਜਿੰਨੀ ਵੀ ਆ ਰਾਜੀ ਆ, ਫੁੱਲ ਬੜਾ ਫੁੱਲ ਵਜਨਦਾਰ। ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ ਆ। ਸੋ ਬਾਕੀ ਸਿੰਗਾ ਸੁੰਗਾ ਦੀ ਵੀ ਕੁਆਲਿਟੀ ਜਿਹੜੀ ਦੋਸਤੋ ਬਿਲਕੁਲ ਖੁੱਤੀ 'ਚ ਸਿੰਗ ਲੱਗਾ, ਬੈਕ ਉਸ ਹਿਸਾਬ ਨਾਲ ਸਿੰਗ ਘੁੰਮਿਆ ਤੇ ਬਿਲਕੁਲ ਮਗਰ ਜਾ ਕੇ ਜਿਹੜਾ ਦੋਸਤੋ ਖੁੱਤੀ ਦੇ ਵਿੱਚ ਲੱਗਾ, ਠੀਕ ਆ। ਤੇ ਸਿੰਗ ਫਰੰਟ ਤੋਂ ਖੜ ਗਿਆ ਤਾਂ ਐਂ ਲੱਗਦਾ ਵੀ ਜਿਵੇਂ ਭੋਡੀ ਹੁੰਦੀ ਆ, ਠੀਕ ਆ। ਆਹ ਦੇਖੋ, ਠੀਕ ਆ, ਇਹ ਨਾਲ ਹੀ ਜੁੜੇ ਵੀ ਫਰੰਟ ਤੋਂ ਖੜ ਕੇ ਬੰਦਾ ਇਹ ਨਹੀਂ ਜੱਜਮੈਂਟ ਕਰ ਸਕਦਾ ਵੀ ਮੱਝ ਦੇ ਸਿੰਗ ਹੈਗੇ ਆ ਜਾਂ ਨਹੀਂ ਹੈਗੇ।
ਆਹ ਵੀ ਨਾਲ ਹੀ ਜੁੜੇ ਆ। ਬਾਕੀ ਵੀ ਜੀ ਠੰਡੀ ਧੀਰੀ ਵੱਲੋਂ ਕੋਈ ਨਹੀਂ ਆ, ਭਾਵੇਂ ਕੋਈ ਨਿਆਣਾ ਮੂੰਹ ਫੜ ਲੇ, ਜੋ ਮਰਜ਼ੀ ਕਰ ਲੋ।
ਲੈ ਹੈ ਲੈ ਵੀ। ਸੋ ਨੀਲੀ ਰਾਵੀ ਦੇ ਪਸ਼ੂ ਦੋਸਤੋ ਅ, ਜ਼ਿਆਦਾਤਰ ਜਿਹੜੇ ਆ ਠੰਡੇ ਧੀਰੇ ਹੁੰਦੇ ਆ, ਸਲੱਗ ਸਲੁੱਗ ਪੂਰੇ ਹੁੰਦੇ ਆ।
ਹਾਂਜੀ, ਤਾਂ ਕੋਈ ਜੋ ਮਰਜ਼ੀ ਦਈਓ ਮੂੰਹ ਫੜ ਕੇ, ਕੋਈ ਜੋੜਨ ਦੀ ਲੋੜ ਨਹੀਂ ਕੁਝ ਕਰਨ।
ਹਾਂ, ਠੀਕ ਆ, ਠੀਕ ਆ, ਲੈ ਵੀ, ਠੀਕ ਆ।
ਹਾਂਜੀ,
ਆ ਲਓ ਜੀ। ਤੇ ਲੈਫਟੈਂਟ ਭਾਈ ਬਾਕੀ ਤਿੱਪਣ ਚੌਂ ਥਾਂ ਦੀ ਐਨ ਓਕੇ ਰਿਪੋਰਟ ਹੈ।
ਮੈਂ ਨਾ ਵੀ ਜੀ ਕੋਈ ਕਹਿਣ ਵਾਲੀ ਗੱਲ ਨਹੀਂ ਆ, ਤੇ ਪੋਲੀ ਭੂ ਕਰ ਗਈ ਆ ਜੀ।
ਲਓ ਵੀ, ਉਹ ਬਾਕੀ ਦੋਸਤੋ ਤਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ। ਤੇ ਥਣ ਜਿਹੜੀ ਵਿਰਲ ਬਣਾ ਜਾਣਗੇ ਦੋਸਤੋ, ਥੋੜਾ ਜਿਹਾ ਤੁਹਾਨੂੰ ਗੈਪ ਐਂ ਲੱਗੂ ਮਗਰਲੇ ਥਣਾਂ ਦਾ ਘੱਟ ਹੁੰਦਾ, ਬਾਕੀ ਜਿਵੇਂ ਜਿਵੇਂ ਹਵਾਨਾ ਲੇਵਾ ਬਣ ਗਿਆ ਨਖੇੜ ਕਰ ਜੂਗੀ। ਇੱਕ ਉਲਟ ਬਹਿਣੀ ਵਾਲੇ ਪਾਸੇ ਥੋੜਾ ਭਾਰਾ ਰੱਖਦੀ ਆ।
ਦਿਨ ਵੀ ਜੀ ਇਹ ਜ਼ਿਆਦਾ ਨਹੀਂ ਆ, ਪੰਜ ਸੱਤ ਦਿਨ ਲੱਗ ਲੈ ਜੂਗੀ, ਇਹ ਪੰਡਾ ਪਾਊਗੀ ਵੀ ਜੀ ਇਹ।
ਹਾਂਜੀ, ਆਹ ਚੰਗੀ ਹੈ ਮੱਝ।
ਹਾਂਜੀ ਹਾਂਜੀ,
ਤੇ ਲੈਫਟੈਂਟ ਬਾਈ ਕੀ ਮੁੱਲ ਰੱਖਿਆ, ਕੀ ਡਿਮਾਂਡ ਕਰਾਂਗੇ ਜੀ?
ਮੁੱਲ ਵੀ ਜੀ ਇਹ ਦੋ ਘੱਟ ਸੱਠ ਜੀ, ਉਹ ਦੋ ਘੱਟ ਸੱਤਰ ਜੀ, ਵਿੱਚੋਂ ਮਾਨਦਾਨ ਕਰ ਦਾਂਗੇ।
ਅੱਛਾ ਜੀ, ਇਹ ਮੁੱਲ ਕਿੰਨਾ?
ਦੋ ਘੱਟ ਸੱਤਰ।
ਮ- ਦੋ ਘੱਟ ਸੱਤਰ।
ਹਾਂਜੀ ਹਾਂਜੀ, ਅਠਾਹਠ ਹਜ਼ਾਰ ਦੀ।
ਠੀਕ ਹੈ ਜੀ, ਅਠਾਹਠ ਹਜ਼ਾਰ ਦੀ। ਅੱਛਾ ਜੀ, ਹੋਰ ਵੀ ਹੋ ਜੂ
ਹਾਂ ਨਾ ਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ, ਉਹ 'ਚ ਕੋਈ ਛੋੜ ਛੱਪਾ ਹੋ ਜਾਊਗਾ।
ਵੀ ਜਿਹਨੂੰ ਹਾਂ ਨਾ ਤੇ ਜਿਹਨੂੰ ਵੀ ਪੈਂਹਠ ਹਜ਼ਾਰ, ਉਹਦੇ 'ਚੋਂ ਵੀ ਛੋਟ ਛੱਪਾ।
ਹਾਂਜੀ ਹਾਂ ਹਾਂ, ਉਹ 'ਚ ਕੋਈ ਛੋੜ ਛੱਪਾ ਵਾ, ਕੋਈ ਖੁਸ਼ੀ ਆਇਆ, ਕੋਈ ਵੀਰ ਕੋਈ ਘਰੇ ਆਊਗਾ, ਨਾਲੇ ਆਪ ਟਿੱਪ ਟੱਪ ਕੇ ਲੈ ਜੇ, ਨਾਲੇ ਛੋੜ ਛੱਪਾ ਲੈ ਜੇ।
ਹਾਂ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਸੱਤਰ ਹਜ਼ਾਰ ਦੇ ਵਿੱਚੋਂ ਦੋ ਵੀਰ ਨੇ ਕਿਹਾ ਸੀ, ਪਰ ਪੈਂਹਠ ਹਜ਼ਾਰ ਆਂਦਾ ਵੀ ਲਾਸਟ ਲੈਣ ਦੇਣ, ਯੈਸ ਨੋ ਜਿਹੜੀ ਪੈਂਹਠ ਹਜ਼ਾਰ ਆ, ਉਹਦੇ ਚੋਂ ਵੀ ਛੋਟ ਛੱਪਾ ਮਾਨਤਾਨ ਹੋ ਜੂ ਖੁੱਲਾ, ਜਿੰਨੀ ਵੀ ਗੁੰਜਾਇਸ਼ ਹੋਈ। ਮੱਝ ਚੰਗੀ ਆ, ਪਸੰਦ ਆਊਗੀ ਵੀਰਾਂ ਨੂੰ। ਨੀਲੀ ਰਾਵੀ ਦੇ ਬਿਲਕੁਲ ਜਿਹੜੇ ਵੀਰ ਸ਼ੌਕੀਨ ਨੇ ਜ਼ਰੂਰ ਲੈ ਕੇ ਜਾਇਓ, ਠੀਕ ਆ। ਬਹੁਤ ਸੋਹਣੀ ਮੱਝ ਆ ਗਈ ਆਪਣੇ ਕੋਲ ਅੱਗੇ ਵੈੜ,
ਹਾਂਜੀ, ਇਹ ਵੀ ਦੂਸਰੇ ਸੂਏ ਵਾਸਤੇ ਇਹ ਵੀ ਤਿਆਰ ਜੀ।
ਦੂਜਾ ਸੂਆ।
ਹਾਂਜੀ,
ਤੇ ਕਿੰਨੇ ਕੁ ਦਿਨ ਲਫਟੈਂਡ ਬਾਈ ਕੱਢੂ ਅਜੇ?
ਇਹ ਵੀ ਜੀ ਲੈ ਜੂਗੀ ਕੋਈ ਚਾਰ ਪੰਜ ਦਿਨ ਲੈ ਜੇ।
ਚਾਰ ਪੰਜ।
ਹਾਂਜੀ, ਹਫ਼ਤੇ ਅੰਦਰ ਅੰਦਰ ਸੂ ਪਊਗੀ।
ਲਓ ਵੀ ਦੋਸਤੋ, ਆਰਡਰ ਵਾਲੇ ਪਾਸੇ ਤਾਂ ਪੂਰੀ ਕ- ਬਿਲਕੁਲ ਜਿਹੜੀ ਅ, ਤਿਆਰੀ ਆਪਾਂ ਮੰਨ ਸਕਦੇ ਹਾਂ ਵੀ ਤਿਆਰੀ ਕਰੀ ਬੈਠੀ ਆ। ਕੋਈ ਪੰਜ ਚਾਰ ਦਿਨ ਸਮਾਂ ਲੈ ਜਾਊਗੀ। ਕੱਦ ਕੁੱਦ ਚੰਗਾ, ਕੱਦ ਚੰਗਾ, ਸਿੰਗ ਦਰਮਿਆਨੇ ਹੈਗੇ ਆ, ਪਰ ਹੈਗੀ ਸੀਲ ਸਲਾਗਾ, ਠੀਕ ਆ। ਆਹ ਦੇਖੋ,
ਠੀਕ ਲੱਖ ਵੀ ਜੀ ਕੋਈ ਨਿਆਣਾ ਫੜੀ।
ਜੋ ਮਰਜ਼ੀ ਕਰੇ।
ਠੀਕ ਆ। ਸੋ ਹਵਾਨੇ ਲੇਵੀ ਦੀ ਗੱਲ ਕਰ ਲਈਏ ਤੇ ਦੋਸਤੋ ਬਿਲਕੁਲ ਥਣ ਜਿਹੜਾ ਮੁੱਠੀਦਾਰ ਪੂਰਾ ਥਣ ਆ, ਹੱਥੀ ਚਵਾਈ ਵਾਲਾ ਥਣ ਆ। ਨਾਰਮਲੀ ਇੱਕ ਸਾਹੀਵਾਲ ਦਾ ਆਪਾਂ ਥਣ ਵੇਖਦੇ ਹਾਂ ਦੋਸਤੋ, ਗੋਲ ਥਣ ਹੁੰਦੇ ਆ ਤੇ ਲੰਬਾਈ ਦੇ ਵਿੱਚ ਮੁੱਠੀ, ਉਸ ਹਿਸਾਬ ਵੰਡ ਦਾ ਜਿਹੜਾ ਥਣ ਲੱਗਾ ਨਾ
ਸਿੰਘ ਸਿੰਘ ਹੈ ਵੀਰ ਜੀ, ਕੋਈ ਭਾਵੇਂ ਜੱਫੀਆਂ ਪਾਈ ਜਾਵੇ, ਸਿਰ ਨਹੀਂ ਲਾਉਂਦੀ ਕਦੇ, ਕੋਈ ਗੱਲ ਕਰਨ ਵਾਲੀ ਨਹੀਂ।
ਆ ਬਈ ਠੰਡੀ ਧੀਰੀ ਆ ਵੇਖੋ, ਕੋਈ ਡਰਾਕਲ ਜੀ ਨਹੀਂ ਹੈਗੀ ਦੋਸਤੋ, ਸਲੱਗ ਸਲੁੱਗ ਪੂਰੀ ਆ।
ਮੇਰੇ ਬੱਚੇ ਵੀ ਕਿੰਨੇ ਕਿ ਉਹ ਫੜੀ ਫਿਰਦੇ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਤੇ ਹੈ ਪੂਰੀ ਸਾਊ ਆ, ਠੀਕ ਆ ਜੀ, ਸੀਲ ਸਲੱਗ ਪੂਰੀ ਆ। ਸੋ ਬਾਕੀ ਆ ਤੁਸੀਂ ਵੇਖੋ।
ਬਾਕੀ ਤਿੱਪਣ ਤੁੱਪਣ ਵਧੀਆ ਵੀਰ ਜੀ।
ਠੀਕ ਹੈ ਭਰਾ, ਹਾਂ ਠੀਕ ਆ, ਤੋਰ ਲਈਏ ਜੀ।
ਹਾਂਜੀ,
ਸੋ ਥਣ ਥੁਣ ਦੀ ਪੂਰੀ ਕੁਆਲਿਟੀ ਆ, ਠੀਕ ਆ ਜੀ। ਸੋ ਆਹ ਦੇਖੋ, ਠੀਕ ਆ। ਸੋ ਤਿੱਪਣ ਚੌਂ ਥਣਾਂ ਦੀ ਓਕੇ ਰਿਪੋਰਟ ਆ, ਕੋਈ ਵੀਰ ਆਪਦੀ ਬੇਧੜਕ ਤਸੱਲੀ ਕਰ ਸਕਦਾ। ਦੂਰ ਦਰਾਡੇ ਬੈਠੇ ਆ ਦੋਸਤੋ, ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦੇ ਜੇ, ਕਿਉਂਕਿ ਇਸ ਘਰੋਂ ਪਹਿਲਾਂ ਇੱਕ ਨਹੀਂ ਕਈ ਵੀਡੀਓ ਪੈ ਚੁੱਕੀਆਂ ਨੇ, ਠੀਕ ਆ।
ਬਾਕੀ ਵੀਰ ਜੀ ਕੋਈ ਡਰਨ ਵਾਲੀ ਗੱਲ ਨਹੀਂ ਆ, ਐ ਪੀੜੀਆਂ ਦੇ ਪਾਵੇ ਅੱਗੇ ਆ, ਕੋਈ ਚੱਕਰ ਨਹੀਂ ਆਵੇ, ਭਾਵੇਂ ਮੈਂ ਦੀ ਆ ਜਾਓ,
ਆਹ ਲੈ ਜਿਹੜੇ ਬੰਨੇ ਉਹ ਮਰਜ਼ੀ ਹੋ ਹੋ ਕੇ ਦੋਸਤੋ ਤਸੱਲੀ ਕਰੀ ਜਾਇਓ ਜੇ। ਤਿੱਪਣ ਤੁੱਪਣ ਬਿਲਕੁਲ ਬੌਲਾ ਭਾਨਾ ਹੀ ਆ, ਠੀਕ ਆ ਜੀ। ਬਾਕੀ ਪੰਜ ਚਾਰ ਦਿਨ ਹਜੇ ਲੈ ਜਾਊਗੀ। ਲਓ ਠੀਕ ਆ ਜੀ। ਥਣ ਮੁੱਠੀ ਤੋਂ ਵੀ ਜਿਹੜੇ ਆ ਬਾਹਰ ਆਉਂਦੇ ਆ, ਮੱਝਾਂ ਵਾਲਾ ਥਣ ਆਪਾਂ ਕਹਿੰਦੇ ਆ ਵੀ ਮੱਝਾਂ ਵਾਲਾ ਥਣ ਲੱਗਾ, ਠੀਕ ਆ। ਸੋ
ਕੋਈ ਠੰਡੀ ਦੀ ਜਿੱਧਰ ਮਰਜ਼ੀ ਵੇਖ ਲਓ ਹੋਊ।
ਮੈਂ ਨਾ ਗੱਲ ਹੀ ਕੋਈ ਨਹੀਂ, ਇਹਨੂੰ ਪਤਾ ਹੀ ਕੋਈ ਨਹੀਂਗਾ, ਹਨਾ। ਤੇ ਲਫਟੈਨ ਕਿੱਥੋਂ ਕੁ ਤੱਕ ਫਿਰ ਦੇ ਲੈ ਵੀਰ ਦਾ?
ਇਹਦਾ ਵੀਰ ਜੀ ਮੁੱਲ ਸਤਾਈ ਹਜ਼ਾਰ ਰੁਪਇਆ ਕਰਦੇ ਆ।
ਸਤਾਈ।
ਹਾਂਜੀ, ਵਿੱਚੋਂ ਮਾਨਤਾਨ ਕਰਦਾ ਥੋੜਾ ਬਹੁਤਾ।
ਹਾਂਜੀ, ਸਤਾਈ ਚੋਂ।
ਹਾਂਜੀ,
ਠੀਕ ਹੈ ਜੀ। ਲਓ ਜੀ,
ਹਾਂ ਨਾ ਵੀ ਜੀ ਪੱਚੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਕੋਈ ਛੋਟ ਚੱਪਾ ਕਰ ਦਾਂਗੇ, ਪੱਚੀ ਛੋਟ ਚੱਪਾ ਕਰ ਦਾਂਗੇ।
ਹਾਂ ਪੱਚੀ ਚੋਂ ਵੀ ਥੋੜਾ ਬਹੁਤਾ। ਲਓ ਵੀ ਕਰ ਦਿਓ ਖੁੱਲੇ ਲਫਟੈਨ, ਥੋੜਾ ਟਾਈਮ ਪੈ ਗਿਆ, ਮਾਨਤਾਨ ਖੁੱਲੇ ਰੱਖ ਦਿਓ ਜੀ।
ਮੈਂ ਨਾ ਵੀ ਜੀ ਖੁੱਲੇ ਦੇ ਦਾਂਗੇ, ਕੋਈ ਚੱਕਰ ਨਹੀਂ ਆ ਜੀ।
ਠੀਕ ਆ ਵੀ ਦੋਸਤੋ, ਪੱਚੀ ਹਜ਼ਾਰ ਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਹੋ ਜੂ ਪੱਚੀ ਚੋਂ ਵੀ, ਠੀਕ ਆ।
ਬਾਕੀ ਲੇਵਾ ਭਾਂਡਾ ਵੇਖ ਲਓ, ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਦੁੱਧ ਕੱਢੋਗੇ। ਆਪਾਂ ਨਹੀਂ ਆਂਦੇ ਸੋਲਾਂ ਕਰ ਜੂ, ਸਤਾਰਾਂ ਕਰ ਜੂ, ਅਠਾਰਾਂ ਕਰ ਜੂ।
ਆ ਜੋ ਜਾਇਜ਼ ਆ ਬਿਲਕੁਲ, ਹਨਾ, ਹੂੰ
ਹਾਂਜੀ, ਜਿੰਨੇ ਵੀ ਜੋਗੀ ਆ ਬਾਰਾਂ ਤੇਰਾਂ ਕਿਲੋ ਹੱਕ ਰੱਖ ਦੀ ਉਹਨਾਂ ਕੇ ਦੇਈ ਜਾਊ।
ਦਈ ਜਾਊਗੀ।
ਹਾਂਜੀ,
ਠੀਕ ਹੈ ਵੀਰ। ਲਓ ਅਗਲੇ ਪਾਸੇ ਦੋਸਤੋ ਇੱਕ ਹੋਰ ਮੱਝ ਦਿਖਾਉਣੀ ਆ, ਫੁੱਲ ਵੱਡੇ ਕੱਦ ਕਾਠ ਦੀ ਆ। ਸੋ ਬਾਕੀ ਡਿਟੇਲ ਆਪਾਂ ਲੈਣੀ ਆ। ਤੇ ਲਪਟੈਨ ਦਾ ਕੀ ਰਿਕਾਰਡ ਕੀ ਹੈਗੀ ਡਿਟੇਲ?
ਇਹ ਵੀ ਤੀਸਰੇ ਸੂਏ ਵਾਸਤੇ ਗੱਭਣ ਆ ਮੈਂ, ਤੀਸਰੇ ਸੂਏ ਦੀ।
ਤੀਜੇ ਸੂਬੇ ਦੀ, ਕਿੰਨੇ ਮਹੀਨਿਆਂ ਦੀ ਗੱਭਣ?
ਇਹ ਸਾਢੇ ਅੱਠਾਂ ਮਹੀਨੇ ਦੀ ਗੱਭਣ ਆ।
ਆਪਾਂ ਨੇ ਚੈੱਕ ਹੋਈ ਆਪਣੀ
ਚੈੱਕ ਵੀ ਜੀ ਆਪਾਂ ਗਰੰਟੀ ਦਵਾਂਗੇ ਤੇ ਸਾਢੇ ਅੱਠਾਂ ਮਹੀਨੇ ਦੀ ਗੱਭਣ।
ਸਾਢੇ ਅੱਠਾਂ ਦੀ। ਠੀਕ ਹੈ, ਠੀਕ। ਉਹ ਜ਼ਿਆਦੀ।
ਤੇ ਬਾਕੀ ਇਹ ਆ ਵੀ ਜੇ ਕੋਈ ਵੀਰ ਆ ਗਏ ਇੱਥੇ ਆਪਦਾ, ਭਾਵੇਂ ਆਪਦਾ ਡਾਕਟਰ ਲੈ ਆਵੇ, ਬੋਲਦੇ ਜੇ ਇੱਥੋਂ ਸੱਦਣਾ ਹੋਵੇ ਇੱਥੋਂ ਸੱਦਾਂਗੇ, ਆਪਦੀ ਇੱਥੋਂ ਤਸੱਲੀ ਕਰਕੇ ਲੈ ਜੇ।
ਹਾਂਜੀ ਠੀਕ ਆ ਜੀ, ਠੀਕ ਆ ਲਪਟੈਨ ਬਾਈ। ਤੇ ਦੁੱਧੋਂ ਤਾਂ ਡਰਾਈ ਹੈ ਫਿਰ, ਤੇ ਮਹੀਨਾ ਸਾਰਾ ਅੱਗੇ ਤਕਰੀਬਨ ਸਾਢੇ ਅੱਠਾਂ ਦੀ ਆ ਤੇ ਢਾਈ ਕੁ ਦੋ ਕੁ ਮਹੀਨੇ ਹਾਂ ਤੇ ਤਿਆਰੀ ਤੇ ਹੋ ਜਾਣਾ ਇਹਨੇ।
ਦੁੱਧੋਂ ਡਰਾਈ ਆ। ਸਾਢੇ ਅੱਠ ਮਹੀਨੇ, ਡੇਢ ਮਹੀਨਾ ਕੋਈ ਸਾਂਭ ਲੇ। ਹਾਂਜੀ, ਤਿਆਰੀ ਜੋ ਹੋਣਾ ਜੀ।
ਠੀਕ ਆ ਜੀ। ਲਿਆਓ।
ਹਾਂਜੀ,
ਹਾਈਟ ਕੱਦ ਦੋਸਤੋ ਪੂਰਾ ਵੱਡਾ ਹੈ, ਨਾਲ ਹੋਰ ਵੀ ਮੱਝਾਂ ਖੜੀਆਂ ਨੇ, ਤੁਸੀਂ ਅੰਦਾਜ਼ਾ ਲਗਾ ਸਕਦੇ ਜੇ ਫੁੱਲ ਵੱਡੇ ਕੱਦ ਦੀ ਆ।
ਇਹ ਕਿਹੜਾ ਥੋੜੀ ਜਿਹੀ ਵੀ ਪ੍ਰੋਬਲਮ।
ਤੇ
ਮੈਂ ਇਹ ਨਾ ਉਧਰ ਲਾਉਣ ਲੱਗੇ ਨਾ, ਮਾੜਾ ਜਿਹਾ ਡਾਲੇ ਪੈਰ ਪੈ ਗਿਆ ਹੈਗਾ ਤੇ ਮਾੜੀ ਜਿਹੀ ਹੱਡੀ ਜੀ ਦੱਬਦੀ ਆ ਤੇ ਇਹ।
ਹਾਂਜੀ, ਦਬਾਉਂਦੀ ਹੈ ਨਾ। ਅਗਲਾ ਅਗਲਾ ਨਾ ਜੀ, ਅਗਲੇ ਪੈਰ ਦੀ ਜਿਹੜੀ ਦੋਸਤੋ ਥੋੜਾ ਜਿਹਾ ਪੱਬ ਜਿਹੜਾ ਦੱਬਦੀ ਆ, ਠੀਕ ਆ ਜੀ।
ਹਾਂ, ਅਗਲੇ ਪੈਰ ਦੀ ਮਾੜੀ ਜਿਹੀ।
ਕੋਈ ਲਾਉਣ ਦੇ ਵਿੱਚ ਕੋਈ ਵੀਰਾਂ ਦਾ ਵੀ ਥੋੜਾ ਡਾਲੇ ਡੂਲੇ ਦੇ ਨਾਲ ਵੱਜ ਗਈ ਕੋਈ ਸੱਟ ਸੁੱਟ ਜੀ ਅਗਲੇ ਪੈਰ ਦੇ, ਪਰ ਕੋਈ ਦਰਦ ਮਹਿਸੂਸ ਕਰਦਾ ਪਸ਼ੂ, ਤਾਂ ਕਰਕੇ ਪੈਰ ਥੋੜਾ ਜਿਹਾ ਦਬਾਉਂਦਾ, ਠੀਕ ਆ।
ਇਹਨੂੰ ਨਾ ਟੀਕਾ ਲਵਾਇਆ ਸੀ ਅੱਜ ਵੀ ਤੇ ਹੋ ਜੂ ਸੈੱਟ ਭਲਕ ਨੂੰ ਪਰਸੋਂ ਨੂੰ ਨਾ।
ਆਹ ਸੋ ਕੱਦ ਮੇਰਾ ਵੀਰ ਜ਼ਰੂਰ ਤੁਸੀਂ ਨੋਟ ਕਰੋ ਵੀ ਕੱਦ ਜ਼ਿਕਰਯੋਗ ਆ ਦੋਸਤੋ, ਪੂਰਾ ਵੱਡਾ ਕੱਦ ਆ। ਸੋ ਫੁੱਲ ਵੱਡੀ ਹਾਈਟ ਦੀ ਆ, ਸਾਢੇ ਅੱਠਾਂ ਮਹੀਨਿਆਂ ਦੀ ਗੱਭ। ਤਸੱਲੀ ਕੋਈ ਆਪਣਾ ਡਾਕਟਰ ਲਿਆ ਕੇ ਵੀ ਕਰ ਸਕਦਾ, ਜੇਕਰ ਕੋਈ ਵੀਰ ਦੀ ਤਸੱਲੀ ਤੇ ਰਹਿਣਾ ਚਾਹੁੰਦਾ, ਉਹ ਵੀ ਤੁਹਾਡੀ ਆਪਦੀ ਸਮਝਦਾਰੀ ਆ ਦੋਸਤੋ, ਠੀਕ ਆ। ਤੇ ਕਿਉਂਕਿ ਪੈਸੇ ਖਰਚ ਕਰਨੇ ਆ। ਬਾਕੀ ਚੌਂ ਥਣਾਂ ਦਾ ਨੀਰਾ ਇੱਕੋ ਜਿਹਾ ਤਿੱਪਣ ਤੁੱਪਣ ਜੀ,
ਮੈਂ ਨਾ ਵੀ ਜੀ ਕੋਈ ਕਹਿਣ ਵਾਲੀ ਗੱਲ ਨਹੀਂ ਇਹਦੇ।
ਠੀਕ ਆ ਜੀ।
ਹਾਂਜੀ,
ਲਓ ਵੀ ਬਾਕੀ ਦੋਸਤੋ ਥਣ ਵੀ ਤੁਹਾਨੂੰ ਥੋੜਾ ਜਿਹਾ ਦਿਖਾਉਣੇ ਆ ਵੀ ਆਹ ਵੇਖੋ, ਹਵਾਨਾ ਲੇਵਾ ਇੱਕ ਸਾਰ ਬਿਲਕੁਲ।
ਐ ਪੱਧਰ ਮੈਂ ਵੀ ਜੀ ਜਦੋਂ ਬਣੂਗੀ ਥੱਲੇ ਪੰਡਾ ਪਾਊਗੀ ਇਹ।
ਲਓ ਜੀ, ਠੀਕ ਆ, ਆਹ ਦੇਖੋ, ਹਾਂ ਬਿਲਕੁਲ।
ਹਾਂਜੀ, ਆ ਸਭ ਢਿੱਲਾ ਢੁੱਲਾ ਕੱਢ ਕੇ ਨਾ।
ਲਓ ਵੀ ਸਾਢੇ ਅੱਠਾਂ ਮਹੀਨਿਆਂ ਦੀ ਦੋਸਤੋ ਇਹ ਗੱਭਣ, ਤਕਰੀਬਨ ਕੋਈ ਡੇਢ ਕੁ ਮਹੀਨਿਆਂ ਸਾਂਭਣ ਦੀ ਲੋੜ ਆ, ਪੂਰੀ ਤਿਆਰੀ ਤੇ ਹੋਣਾ ਇਸ ਮੱਝ ਨੇ।
ਇਹ ਵੀ ਜੀ ਜਿਵੇਂ ਹੁਣ ਆਪਾਂ ਇਹਨੂੰ ਲਈਏ, ਹੁਣ ਉਹ ਮੁੱਲ ਵੀ ਉਸ ਹਿਸਾਬ ਨਾਲ, ਜੇ ਕਿਸੇ ਨੇ ਡੇਢ ਮਹੀਨੇ ਤੱਕ ਸੇਵਾ ਕਰਨੀ ਆ, ਹੁਣ ਮੁੱਲ ਵੀ ਇਹਦਾ ਉਸ ਹਿਸਾਬ ਨਾਲ ਹੋ ਜਾਊਗਾ।
ਆਹ ਹਾਂਜੀ
ਮੈਂ ਵੱਡੇ ਪੱਲੇ ਦੀ ਆ, ਮੈਂ ਇੱਕ ਸੱਜਰ ਸੂਈ ਹੋਊਗੀ, ਤਿਆਰ ਹੋਊਗੀ ਤਾਂ ਪਝੱਤਰ ਪਝੱਤਰ ਕਰੂਗੀ।
ਬਿਲਕੁਲ, ਜਿੱਡੀ ਮੱਝ ਦਾ ਕੱਦ ਕਾਠ ਆ।
ਠੀਕ ਹੈ ਜੀ, ਜਿੱਦਾਂ ਕੱਦ ਕਾਠ ਆ, ਸਭ ਕੁਝ ਲੇਵਾ ਭਾਂਡਾ ਵਾ, ਥਾਂ ਦੀ ਸਾਫ ਸਫਾਈ ਆ।
ਹਾਂ,
ਉਧਰ ਮੈਂ ਤਿਆਰ ਹੋ ਕੇ ਸੱਜਰ ਸੂਈ ਪਝੱਤਰ ਪਝੱਤਰ।
ਅੱਜ ਅੱਜ ਆਪਾਂ ਕਿੱਥੋਂ ਤੱਕ ਦੇ ਦੇਣੀ ਲਪਟਾ? ਡੇਢ ਮਹੀਨਾ ਕੱਚੀ ਅਜੇ ਆ
ਅੱਜ ਵੀ ਜੀ ਇਹਦਾ ਮੁੱਲ ਪੰਜਾਹ ਹਜ਼ਾਰ ਰੁਪਈਆ ਵਾ, ਵਿੱਚੋਂ ਮਾਨਤਾਨ ਕਰ ਦਾਂਗੇ ਪੰਜਾਹ ਚ।
ਪੰਜਾਹ ਚੋਂ। ਲਓ ਵੀ ਦੋਸਤੋ ਪੰਜਾਹ ਹਜ਼ਾਰ ਤੇ ਮੱਝ ਵੇਖ ਲਓ, ਡੇਢ ਮਹੀਨਾ ਕੱਚੀ ਕੱਚੀ ਆ, ਤਿਆਰੀ ਤੇ ਹੋਈ ਤਾਂ ਮੈਨੂੰ ਲੱਗਦਾ ਵੀ ਕੋਈ ਚੰਗਾ ਸੋਹਣਾ ਨਫਾ ਲੈ ਲੂਗਾ, ਠੀਕ ਆ।
ਹਾਂਜੀ, ਬਾਕੀ ਇਹ ਆ ਵੀ ਜਿਹਨੇ ਵੀਰ ਨੇ ਜਾ ਕੇ ਡੇਢ ਮਹੀਨਾ ਪੱਠੇ ਪਾਉਣੇ ਆ, ਉਹ ਵੀ ਜਾ ਕੇ ਆਪਦਾ ਪੂਰੀ।
ਤੇ ਹਾਂ ਬਿਲਕੁਲ, ਤੇ ਜਿਹੜੇ ਵੀਰ ਨੇ ਘਰੇ ਰੱਖਣੀ ਹੈ, ਚਲੋ ਉਹਨੂੰ ਤਾਂ ਸੋਨੇ ਤੇ ਸੁਹਾਗਾ। ਅੱਜ ਜਿਹੜੀ ਦੋਸਤੋ ਬਿਲਕੁਲ ਭਾਅ ਦੇ ਵਿੱਚ ਮਿਲ ਜੂਗੀ, ਡੇਢ ਮਹੀਨਾ ਜਿਹੜਾ ਆਪਾਂ ਕਹਿੰਦੇ ਨਾ ਵੀ ਐਵੇਂ
ਹਾਂਜੀ, ਬਾਕੀ ਮੇਰਾ ਕੱਦ ਵੇਖ ਲਓ, ਮੇਰੇ ਮੋਢੇ ਤੇ ਆਉਂਦੀ, ਮੈਂ ਫੁੱਲ ਵੱਡੇ ਕੱਦ ਦੀ ਆ।
ਨਹੀਂ, ਫੁੱਲ ਵੱਡੀ ਕੱਦ ਦੀ ਆ। ਆਪਾਂ ਦੋਸਤੋ ਪਹਿਲਾਂ ਜ਼ਿਕਰ ਕੀਤਾ ਸੀ ਵੀ ਕੱਦ ਪੂਰਾ ਉੱਚਾ, ਕੋਈ ਵੀਰ ਘਰੋਂ ਤੁਰਨ ਲੱਗਾ ਇਹ ਮੰਨ ਕੇ ਆਵੇ ਵੀ ਫੁੱਲ ਵੱਡੇ ਕੱਦ ਕਾਠ ਦੀ ਇਹ ਮੱਝ ਆ, ਕੋਈ ਛੋਟੀ ਨਹੀਂ। ਤੇ ਸੂਬੇ ਅੱਗੇ ਤੀਜੇ ਲਈ ਕਿ ਚੌਥੇ ਲਈ ਗੱਭਣ ਹੋਊ?
ਹਾਂਜੀ, ਇਹ ਵੀ ਜੀ ਤੁਸੀਂ ਘਰ ਵਾਲੇ ਤੀਸਰਿਆਂ ਦੇ, ਬਾਕੀ ਕੋਈ ਵੀਰ ਭਰਾ ਦੀ ਸਮਝ ਨਾ ਵਰਤੇ।
ਚੌਥੇ ਵੀ ਹੋ ਸਕਦੀ। ਹਾਂ, ਚੌਥਾ ਵੀ ਗੱਭਣ ਹੋ ਸਕਦੀ ਆ, ਤੀਜਾ ਵੀ ਹੋ ਸਕਦਾ ਦੋਸਤੋ, ਅੱਗੇ ਚੌਥੇ ਲਈ ਵੀ ਗੱਭਣ ਹੋ ਸਕਦੀ ਆ, ਠੀਕ ਆ।
ਹਾਂਜੀ, ਬਾਕੀ ਲੇਵੇ ਭਾਂਡੇ ਨੂੰ ਤੀਸਰੇ ਨੂੰ ਲੱਗਦੀ ਆ ਤੇ ਮਾੜਾ ਜਿਹਾ ਸਿਰ ਉੱਤੇ ਰੱਖਦੀ ਕਰਕੇ ਤੇ ਐਂ ਲੱਗਦਾ ਵੀ, ਹਾਂ, ਐਂ ਲੱਗਦਾ ਚੌਥੇ ਹੋਊਗੀ।
ਤੇ ਹਾਂ, ਆ ਸਿੰਗ ਖੁੱਲਾ ਉੱਚਾ ਕਰਦੀ ਹੈ ਨਾ, ਤੇ ਨਾ ਬਾਕੀ ਚੰਗੀ ਆ, ਨਰੋਈ ਆ।
ਬਾਕੀ ਇਹ ਆ ਵੀ ਵੀਰ ਜੀ ਇੱਕ ਦੇ ਸੂਏ ਨਾਲ ਡੰਗਰ ਨਾਲ ਨਹੀਂ ਕੁਝ ਹੁੰਦਾ। ਡੈਡੀ ਜੀ ਇਹ ਗੱਲ ਆਂਦਾ ਵੀ ਇੱਕ ਖਸਮ ਚਾਹੀਦਾ ਮਗਰ, ਇੱਕ ਦੇ ਸੂਏ ਨਾਲ ਡੰਗਰ ਨਹੀਂ ਬੁੱਢਾ ਹੋ ਜਾਂਦਾ।
ਬਸ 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 ਜੀ ਬਸ। ਹੁਣ ਲਪਟੈਣ ਕਈ ਮੱਝਾਂ ਅੱਠਵੇਂ ਨੌਵੇਂ ਨੌਵੇਂ ਸੂਬੇ ਵਪਾਰ 'ਚ ਹੈਗੀਆਂ, ਪਰ ਇਹੋ ਜਿਹੀ ਖੁਰਾਕ ਉਹਨਾਂ ਦੀ ਐਂ ਲੱਗਦੀਆਂ ਵੀ ਤੀਜਾ ਚੌਥੇ ਸੂਬੇ ਆ।
ਮੈਂ ਨਾ ਬੜੇ ਬੜੇ ਸੂਏ ਸੂਈਆਂ ਵਾ, ਪਰ ਜੱਜ ਨਹੀਂ ਬੰਦਾ ਕੋਈ ਕਰ ਸਕਦਾ ਉਹਨੂੰ।
ਹਾਂ, ਖੁਰਾਕ ਨਾਲ ਬੰਦਾ ਬੁੱਢਾ ਹੁੰਦਾ ਹੀ ਨਹੀਂਗਾ, ਨਾ ਬੰਦਾ ਹੋਵੇ ਤਾਂ ਨਾ ਹੀ ਜਾਨਵਰ ਹੋਵੇ।
ਹਾਂ, ਖਰਾਕ। ਹਾਂਜੀ,
ਤੇ ਇਹ ਦੋਸਤੋ ਮੱਝ ਪੰਜਾਹ ਹਜ਼ਾਰ ਦੀ ਅੱਜ ਹੁੰਦੀ ਆ, ਜ਼ਰੂਰ ਤੁਸੀਂ ਸੰਪਰਕ ਕਰਿਓ, ਠੀਕ ਆ। ਤੇ ਅਗਲਾ ਐਨੀਮਲ ਜਿਹੜਾ ਦਿਖਾਈਏ ਆਪਾਂ, ਪੇਸ਼ ਕਰੀਏ ਜੀ। ਤੇ
ਅੱਗੇ ਵੀ ਇਹ ਵੀ ਅੱਗੇ ਨੀਲੀ ਦੀ ਆ ਗਈ ਜੀ।
ਇਹ ਨੀਲੀ ਦੀ।
ਹਾਂਜੀ।
ਇਹ ਕਿਵੇਂ ਆ, ਗੱਭਣ?
ਇਹ ਵਿੱਚ ਨੂੰ ਮਹੀਨੇ ਤੋਂ ਉੱਪਰ ਹੋ ਗਿਆ, ਤੋਂ ਸੂਈ ਨੂੰ ਮਹੀਨਾ ਲਾ ਲਓ ਤੁਸੀਂ ਮੰਨ ਕੇ।
ਮਹੀਨੇ ਕੁ ਦੀ ਸੂਈ ਆ।
ਹਾਂ, ਮਹੀਨੇ ਦੀ ਸੂਈ ਆ।
ਹਾਂਜੀ।
ਦੁੱਧ ਇਹਦੇ ਥੱਲੇ ਹੈਗਾ ਇਸ ਟਾਈਮ ਸੱਤ ਕਿਲੋ ਪੱਕਾ, ਪੱਕਾ ਸੱਤ ਕਿਲੋ ਦੁੱਧ।
ਸੱਤ ਕਿਲੋ ਜੀ।
ਬੱਚਾ ਇਹਦਾ ਮਰਿਆ ਜੀ।
ਬੱਚਾ ਮਰਿਆ। ਪਹਾੜੇ ਵੰਡੇ ਤੇ ਮਿਲਦੀ ਆ?
ਇੱਕ ਟਾਈਮ ਕਿਸੇ ਵੇਲੇ ਟੀਕਾ ਲਵਾ ਲੈਂਦੀ, ਮਿਲਦੀ ਤਾਂ ਪਹਾੜੇ ਤੇ ਹੀ ਆ।
ਸੁਬਾਹ ਟੀਕਾ ਲਾ ਲੈਂਦੇ ਹੋ?
ਕਿਸੇ ਵੇਲੇ ਸ਼ਾਮੀ ਲਵਾ ਲੈਂਦੀ ਆ, ਕਿਸੇ ਵੇਲੇ ਸੁਬਾਹ ਲਵਾ ਲੈਂਦੀ ਆ।
ਹਾਂ ਹਾਂ ਹਾਂ।
ਪਹਿਲੋਂ ਮੈਂ ਵੇਖਦਾ ਪਹਾੜੇ ਤੇ ਹੀ ਆ, ਜੇ ਟਾਈਮ ਟੂ ਟਾਈਮ ਪੀਏ ਫਿਰ ਤੇ ਵੀਰ ਜੀ ਪਹਾੜੇ ਤੇ ਆਉਂਦੀ ਆ।
ਅੱਛਾ, ਤੇ ਥਣਾਂ ਦੀ ਪ੍ਰੋਪਰ ਚਾਰੇ ਵਰਦੇ?
ਇੱਕ ਥਾਂ 'ਚ ਇੱਧਰਲੇ 'ਚ ਨਾ ਆਹ ਜਿਹੜੀ ਉਹਲੇ 'ਚ, ਇਹ 'ਚ ਥੋੜੀਆਂ ਜਿਹੀਆਂ ਪੰਜ ਸੱਤ ਧਾਰਾਂ ਦਾ ਫਰਕ ਹੈ ਜੀ।
ਹਾਂ। ਪੰਜ ਸੱਤ ਧਾਰਾਂ ਘੱਟ ਆ ਮਗਰਲੇ ਚ, ਇੱਕ ਬਹਿਣੀ ਵਾਲਾ, ਇੱਕ ਬਹਿਣੀ ਵਾਲਾ, ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਧਾਰਾਂ ਪੰਜ ਸੱਤ ਘੱਟ ਦੱਸਣ ਡਿਆ ਵੀਰ, ਕੰਪੇਅਰ ਕਰੀਏ ਖੱਬੀ ਬਹਿਣੀ ਪਾਸਿਓਂ, ਠੀਕ ਹੈ ਜੀ।
ਹਾਂ, ਮਗਰਲੇ 'ਚ ਆ ਬਹਿਣੀ ਵਾਲੇ 'ਚ। ਹਾਂਜੀ, ਕਿਉਂਕਿ ਜਿਹੜਾ ਕੋਈ ਵੀਰ ਆ ਗਏ ਜਿਹਨੇ ਆ ਕੇ ਚੋਣੀ ਆਪਦੀ ਇੱਥੇ ਤੇ ਪਹਿਲੋਂ ਅਗਲਾ ਵੀ ਵਾਲਾ ਸੋਚ ਸਮਝ ਕੇ ਚੱਲੂਗਾ।
ਹਾਂਜੀ ਹਾਂਜੀ,
ਤੁਹਾਨੂੰ ਪਹਿਲੋਂ ਦੱਸਿਆ ਕਿ ਪੰਜ ਸੱਤ ਧਾਰਾਂ ਘੱਟ ਹੈ।
ਸਹੀ ਆ ਬਿਲਕੁਲ।
ਹਾਂਜੀ।
ਤੇ ਦੁੱਧ ਕਿੰਨਾ ਵੀਰ ਦੱਸਿਆ ਥੱਲੇ?
ਦੁੱਧ ਵੀ ਇਸ ਲਈ ਪੱਕਾ ਸੱਤ ਕਿਲੋ ਦੁੱਧ ਹੋਊਗਾ।
ਐਨ ਜਿਹੜਾ ਵੀ ਲੋਹੇ ਤੇ ਲਕੀਰ ਜਾਂ ਐਂ ਕਹਿ ਲਈਏ ਵੀ।
ਲੋ ਦੁੱਧ ਵੀ ਜਿਹਦੇ ਥੱਲੇ ਅੱਠ ਕਿਲੋ ਹੀ ਆ, ਆਪਾਂ ਸੱਤ ਕਿਲੋ ਪੱਕਾ ਪਾ ਕੇ ਕੋਈ ਵੀਰ ਕੋਲ ਲੈ ਜੇ।
ਹਾਂ, ਠੀਕ ਆ, ਠੀਕ ਆ, ਠੀਕ
ਹਾਂ, ਦੋ ਟਾਈਮ ਆਪਦੀ ਤਸੱਲੀ ਕਰ ਲਈ, ਇੱਥੇ ਚੋ ਗਿਆ ਆਪਦੀ ਦੋ ਟਾਈਮ ਦੁੱਧ।
ਠੀਕ ਆ। ਬਾਕੀ ਹੋਰ ਕਿਸੇ ਥਾਂ 'ਚ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦੀ?
ਭੂਰ ਛਟਾ ਕੋਈ ਨਹੀਂ ਵੀਰ ਜੀ, ਜਿਹੜਾ ਹੈਗਾ ਬਸ ਪਰਲੇ ਥਾਂ 'ਚ ਪੰਜ ਸੱਤ ਧਾਰਾਂ ਦਾ ਫਰਕ ਆ।
ਠੀਕ ਆ ਭਰਾ, ਜ਼ਿਆਦਾ ਤਾਂ ਨਹੀਂ, ਪੰਜਾਂ ਸੱਤਾਂ ਅੱਠਾਂ ਦਾ ਹੀ ਹੋਊਗਾ।
ਉਹ ਮੈਂ ਨਾ ਵੀਰ ਜੀ ਜਿਹੜੀ ਆਪਾਂ ਪਹਿਲਾਂ ਦੱਸ ਦੱਸ ਦੇ ਵੀ ਆ, ਅੱਗੇ ਵੀ ਆਪਾਂ ਕਿਹੜਾ ਪਹਿਲੀ ਦੀ ਵੀਡੀਓ ਪਾਉਣ ਲੱਗੇ ਆ, ਅੱਗੇ ਵੀ ਮਾਲ ਵੇਚੀਦਾ ਵਾ।
ਹਾਂ ਆਹ ਬਸ ਬਸ,
ਬਸ ਇਹ ਆ ਵੀ ਸ- ਗੱਲ ਸੱਚਾਈ ਦੀ ਕਰਨੀ ਆ ਵੀ ਜਿਹੜੇ ਫਰਕ ਹੈਗਾ ਉਹ ਦੱਸਦਾ ਪਹਿਲਾਂ ਵੀ ਇਹ ਫਰਕ ਆ।
ਸਹੀ ਹੈ ਜੀ, ਫਰਕ ਆ।
ਹੁਣ ਅੱਗੇ ਆਪਾਂ ਉੱਥੇ ਵੀਡੀਓ ਪਾਈ ਉਹ ਪਹਿਲਾਂ ਮੈਂ ਆਖਿਆ ਭੂਰ ਛੱਟਾ ਵਾ, ਉਹ ਬਾਪੂ ਆਇਆ ਇੱਕ ਦੂਰੋਂ ਚੱਲ ਕੇ, ਉਹ ਆਂਹਦਾ ਪੁੱਤ ਤੂੰ ਨਾ ਛੱਟਾ ਵਾ ਪਰ ਛੱਟਾ ਤੇ ਹੈਗਾ ਨਹੀਂ ਆ।
ਆਹ ਹਾਂ ਹੂੰ ਹੂੰ
ਮੈਂ ਬਾਪੂ ਪਰ ਮੇਰੇ ਤੋਂ ਮਾੜਾ ਜਿਹਾ ਮਾਰਦੀ, ਮੈਂ ਤੈਨੂੰ ਤਾਂ ਦੱਸਿਆ ਸੀ ਵੀ ਹੁਣ ਤੂੰ ਆ ਕੇ ਲਾਮਾ ਨਹੀਂ ਦਿੱਤਾ ਮੈਨੂੰ।
ਸਹੀ ਆ। ਬਸ ਚਲੋ ਦੱਸਣਾ, ਕਿਉਂਕਿ ਸਿਆਲੀ ਦਿਹਾੜੀਆਂ ਜੀ, ਕਿਸੇ ਨੇ ਦਿਨ ਭੰਨ ਕੇ ਆਉਣਾ ਤੇ ਬਾਅਦ ਵਿੱਚ ਇੱਥੇ ਆਣ ਕੇ ਨਿਰਾਸ਼ ਹੋ ਕੇ ਜਾਵੇ, ਫਿਰ ਆਪਣੇ ਲਈ ਸਵਾਦ ਦੀ ਗੱਲ ਨਹੀਂ ਹੈ ਨਾ।
ਹਾਂ, ਇਹ ਚੱਕਰ। ਹਾਂਜੀ, ਦਿਨ ਭੰਨ ਗਿਆ ਸਵਾਦ ਦੀ ਗੱਲ ਨਹੀਂ ਆ।
ਤੇ ਇਹ ਪਹਿਲਾਂ ਜਿਹੜਾ ਦੋਸਤੋ ਦੱਸਿਆ ਜਾਂਦਾ, ਇਸ ਘਰੋਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਚਾਹੇ ਭਾਊ ਫਤਿਹ ਸਿੰਘ ਹੋਰਾਂ ਦਾ ਵਪਾਰ ਰਿਹਾ ਹੋਵੇ, ਵੀ ਜੋ ਦੱਸਤਾ ਠੀਕ ਆ ਜੀ, ਪੱਥਰ ਤੇ ਲੀਕ। ਸੋ ਬਾਕੀ ਅੱਜ ਵੀ ਜਿਹੜਾ ਦੋਸਤੋ ਆਪਾਂ ਇਹ ਵੀਡੀਓ ਪਾ ਰਹੇ ਹਾਂ, ਜੋ ਦੱਸਿਆ ਜਾਊਗਾ ਉਹ ਪੂਰਾ ਨਿਕਲੂਗਾ। ਕੋਈ ਵੀਰ ਆਪਦੀ ਤਸੱਲੀ ਕਰਿਓ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ। ਤੇ ਮੱਝ ਜਿਹੜੀ ਆ ਤੁਸੀਂ ਵੇਖ ਲਓ, ਬਿਲਕੁਲ ਬਾਡੀ ਬਣਤਰ ਦੀ ਗੱਲ ਕਰ ਲਈਏ ਤੇ ਮੀਡੀਅਮ ਬੇਸ਼ੱਕ ਕੱਦ ਆ, ਬਿਲਕੁਲ ਪਤਲੇ ਪਿੰਡੇ ਦੀ, ਤੇ ਇੱਕ ਮਹੀਨੇ ਦੀ ਸੂਈ ਆ, ਬਿਨ ਬੱਚਿਆਂ ਦੋਸਤੋ। ਇੱਕ ਟਾਈਮ ਟੀਕਾ ਲੈਂਦੀ ਆ ਤੇ ਇੱਕ ਟਾਈਮ ਪਹਾੜੇ ਝਾੜ ਵੰਡੇ ਤੇ ਤੁਸੀਂ ਜਿਹੜੀ ਚੋ ਸਕਦੇ ਜੀ, ਠੀਕ ਆ। ਸਿੰਗਲ ਹੱਡੀ ਦੀ ਆ, ਪੈਰ ਪੂਰ ਵਾਲੇ ਪਾਸਿਓਂ ਪੈਰ ਮਗਰਲੇ ਵੀ ਧੋਤੇ ਆ, ਅਗਲੇ ਪੈਰਾਂ ਦੇ ਜਵਾਬ, ਅੱਖ ਬਿੱਲੀ ਮਨਕਣੀ ਅੱਖ ਆ ਦੋਸਤੋ, ਮੱਥਾ ਵੱਲ, ਠੀਕ ਆ ਜੀ।
ਇੱਕ ਸਿੰਘ ਦਾ ਕੋਪ ਲੱਥਾ ਹੀ ਵੀਰ ਜੀ।
ਤੇ ਇੱਕ ਸਿੰਗ ਜਿਹੜਾ ਬਿਲਕੁਲ ਖੋਖ ਲੱਥਾ, ਠੀਕ ਆ। ਤੇ ਸੂਬਿਆਂ ਦੇ ਵਿੱਚ ਹਰ ਇੱਕ ਦੀ ਆਪੋ ਆਪਣੀ ਸਮਝ ਹੁੰਦੀ ਹੈ, ਕੋਈ ਦਾਅਵਾ ਨਹੀਂ ਹੁੰਦਾ ਵੀ ਤੀਜੇ ਕਹਿਤੀ ਤੇ ਤੀਜੇ ਮੰਨ ਕੇ ਲੈ ਕੇ ਜਾਇਓ, ਤੇ ਆਪਦੀ ਵੀ ਸਮਝ ਹੁੰਦੀ ਹੈ ਹਰ ਇੱਕ ਭੈਣ ਭਰਾ ਦੀ, ਆਪਦੀ ਸਮਝ ਵੀ ਤੁਸੀਂ ਵੇਖਿਆ ਕਰੋ, ਠੀਕ ਆ। ਆਹ ਦੇਖੋ,
ਹਾਂ,
ਤੇ ਦੁੱਧ ਬਾਕੀ ਦੋਸਤੋ ਸੱਤ ਕਿਲੋ ਕਲੀਅਰ ਆ। ਕੋਈ ਆਪਦਾ ਵੀਰ ਆਣ ਕੇ ਚੋਲੇ, ਮਹੀਨੇ ਕੁ ਦੀ ਤੁਸੀਂ ਮੰਨ ਸਕਦੇ ਜੇ, ਉੱਤੇ ਵੀ ਕਿਸੇ ਵੀਰ ਨੇ ਰੱਖਣੇ ਦਿਨ ਉੱਤੇ ਵੀ ਤੁਸੀਂ ਮੰਨ ਸਕਦੇ ਜੇ, ਠੀਕ ਆ ਜੀ। ਤੇ
ਇਹ ਵੀਰ ਜੀ ਅੱਜ ਦੀ ਅੱਜ ਸਤਾਰਾਂ ਕਰਨੀ ਜੇ, ਅੱਜ ਇਹ ਖੀਵੇ ਚ ਆਈ ਆ।
ਹਾਂ, ਆਪਾਂ ਹਜੇ ਮਤਲਬ ਕਿ ਆਪਣੇ ਹੱਥੀਂ ਤੇ ਨਹੀਂ ਕੋਈ ਲਵਾਈ ਲੱਗੀ ਲਵਾਈ?
ਨਹੀਂ ਨਹੀਂ ਵੀਰ ਜੀ, ਆਪਣੇ ਹੱਥੀਂ ਆਪਣੀ ਵੀਰ ਜੀ, ਆਪਾਂ ਸੱਜਰ ਸੂਈ ਲਈ, ਬੱਚਾ ਆਪਣੇ ਕੋਲ ਮਰਿਆ ਆ ਗਿਆ ਦਾ, ਆਪਣੇ ਕੋਲ ਬੱਚਾ ਮਰਿਆ।
ਅੱਛਾ, ਆਪਣੇ ਕੋਲ ਹੀ। ਲਓ ਜੀ, ਤੇ ਲਫਟੈਨ ਕਿੱਥੋਂ ਕੁ ਤੱਕ ਦੇ ਦੇਣੀ ਅੱਜ?
ਇਹ ਵੀਰ ਜੀ ਹਾਂ ਨਾ ਮੁੱਲ ਦਾ ਚਾਲੀ ਹਜ਼ਾਰ ਰੁਪਏ ਕਰਦੇ ਆ, ਇਹ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਆ ਅਠੱਤੀ ਦੀ।
ਹਾਂ, ਅਠੱਤੀ ਹਜ਼ਾਰ ਦੀ।
ਠੀਕ ਆ।
ਚਾਹੀਦੀ ਮਹਿੰਗੀ, ਚਲੋ ਆਪਾਂ ਚੋ ਵੀ ਲਈ ਥੋੜਾ ਜਿਹਾ ਨਾ, ਤੇ ਇਹਦਾ ਕਰਕੇ ਹੁਣ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਹਾਂ, ਲਓ ਜੀ, ਅਠੱਤੀ ਹਜ਼ਾਰ ਦੀ ਦੋਸਤੋ ਮੱਝ ਆ।
ਹਾਂਜੀ
ਅੱਗੇ ਦੋਸਤੋ ਜਿਹੜੇ ਵੀਰ ਨੇ ਗੱਭਣ ਕਰਾ ਲਈ, ਨਵੇਂ ਦੁੱਧ ਰਲ ਗਈ ਤੇ ਮੈਨੂੰ ਲੱਗਦਾ ਵੀ ਚਲੋ ਇੰਨੇ 'ਚ ਪਸ਼ੂ ਕੀ ਜਾਂਦਾ, ਠੀਕ ਹੈ।
ਹਾਂਜੀ,
ਨਵੇਂ ਦੁੱਧ ਰਲ ਜੂਗੀ ਤੇ ਮੱਝ ਨੇ ਬਿਲਕੁਲ ਦੁੱਧ ਹਜੇ ਸੱਤ ਕਿਲੋ ਦੇ ਰਹੀ ਆ ਤੇ ਚਵਾਈ ਵੀ ਜਾਣਾ ਹਜੇ ਚੰਗੀ ਸੇਵਾ ਦੇ ਬਿਲਕੁਲ ਇੰਨਾ ਦੁੱਧ ਮੈਂ ਬਾ ਇਹ ਤਾਂ ਨਹੀਂ ਕਹਿੰਦਾ ਵੀ ਦਸ ਕਰ ਜੂਗੀ, ਪਰ ਇੰਨਾ ਵੀ ਦਿੱਤੀ ਜਾ ਸਕਦੀ ਆ।
ਇੰਨਾ ਵੀ ਦਿੱਤੀ ਜਾਵੇ ਆਪਾਂ ਵੀ ਜਿਹੜਾ ਹੈਗਾ ਆਪਾਂ ਉਹ ਦੱਸਣ ਦੇ ਆ ਥੱਲੇ ਨੈਟ।
ਬਸ ਬਸ ਅੱਗੇ ਹਰ ਇੱਕ ਦੀ ਆਪੋ ਆਪਣੀ ਹਿੰਮਤ ਆ ਤੇ ਅਠੱਤੀ ਦੀ ਆ।
ਹਾਂਜੀ ਹਾਂਜੀ, ਅਠੱਤੀ ਹਜ਼ਾਰ।
ਅਗਲੀ ਮੱਝ ਕਰੋ ਪੇਸ਼ ਵੀਰ ਲਫਟੈਨ, ਕੀ ਇਹਦਾ ਰਿਕਾਰਡ, ਕੀ ਡਿਟੇਲ?
ਇਹ ਇਹ ਵੀਰ ਜੀ ਹੈਗੀ ਆ ਤੀਸਰਾ ਸੂਆ ਮੈਂ।
ਤੀਜੇ ਸੂਬੇ ਇਹ ਸੂਈ ਆ,
ਹਾਂਜੀ, ਸੂਈ ਨਹੀਂ ਆ ਇਹ ਵੀ ਵੀਰ ਜੀ ਨੂੰ ਢਾਈ ਤਿੰਨ ਮਹੀਨੇ ਹੋ ਗਏ ਸੂਈ ਨੂੰ, ਢਾਈ ਤਿੰਨ ਮਹੀਨੇ ਆਪਣੇ ਘਰੇ ਸੂਈ ਹੈ।
ਢਾਈ ਤਿੰਨ ਮਹੀਨੇ ਆਪਣੇ ਘਰੇ ਸੂਈ ਹੈ ਵੀ।
ਇਹ ਆਪਾਂ ਵੀਰ ਕੋਈ ਨੋਟ ਕਰ ਲੈ, ਵੇਖਣੀ ਉਹ ਵੇਖ ਹੀ ਲਵੇ।
ਠੀਕ ਆ।
ਇਹ ਜਿਹੜੀ ਤੋਂ ਪਿਛਲੀ ਵੀਡੀਓ ਪਈ ਉਹਦੇ ਵਿੱਚ ਤਾਜੀ ਸੂਈ, ਬੱਚਾ ਹੈ ਮਗਰ, ਬੱਚਾ ਹੈ ਮਗਰ, ਕੱਟਾ ਹੀ ਸੱਜਰ ਪਈ ਇਹਦੀ।
ਬੱਚਾ ਸੀਗਾ, ਸੱਜਰ ਕਹਿ ਕੇ ਪਾਈ ਸੀ ਵੀਡੀਓ 'ਚ ਨਾ, ਤੇ ਅੱਜ ਸਮਾਂ ਆਪਦਾ ਵੇਖ ਲੈਣਾ ਕੋਈ ਭੈਣ ਭਰਾ।
ਹਾਂਜੀ,
ਤੇ ਤਿੰਨ ਕੁ ਮਹੀਨੇ ਕੋਈ ਮੰਨ ਲੈ ਸਾਢੇ ਤਿੰਨ ਵੀ ਹੋ ਸਕਦੇ।
ਹਾਂ, ਤਿੰਨ ਸਾਢੇ ਤਿੰਨ ਮਹੀਨੇ।
ਤੇ ਕਿੰਨਾ ਦੁੱਧ ਹੋਣੇ ਦੇ ਕੋਲ?
ਹੁਣ ਇਹ ਥੱਲੇ ਵੀਰ ਜੀ ਦੁੱਧ ਸੱਤ ਕਿਲੋ ਪੱਕਾ ਹੋਊਗਾ।
ਬਣੀ ਬੁਣੀ
ਬਣੀ ਇਹਨੂੰ ਅੱਜ ਛੱਬੀ ਦਿਨ ਹੋ ਗਏ ਆ, ਮੈਂ ਆਪ ਨੇ ਹੱਥੀਂ ਟੀਕਾ ਭਰਾਇਆ।
ਟੀਕਾ ਹੀ ਭਰਾਇਆ।
ਹਾਂ, ਟੀਕਾ ਭਰਾਇਆ।
ਲਓ ਜੀ, ਟੀਕਾ ਭਰੇ ਨੂੰ ਛੱਬੀ ਕੁ ਦਿਨ ਹੋ ਗਏ ਆ, ਮਹੀਨੇ ਦੇ ਲੱਗ ਸਮ ਹੋ ਗਿਆ ਸਮਾਂ।
ਜੇ ਇਹਨੇ ਬੋਲਣਾ ਹੁੰਦਾ ਵੀ ਇਹਨੇ ਬਾਈ ਦਿਨ ਬੋਲ ਪੈਣਾ ਸੀ ਫੇਰ, ਇਹਨੇ ਬਾਈ ਦਿਨ ਬੋਲ ਪੈਣਾ ਹੋ ਜਾਣਾ ਸੀ ਇਹਨੇ।
ਹਾਂ ਠੀਕ ਹੈ, ਔਰ ਰਿਪੀਟ ਹੋਣਾ ਹੁੰਦਾ ਤੇ ਹੋ ਜਾਣਾ ਸੀਗਾ।
ਇਹ ਮੈਂ ਹੰਡਰਡ ਪਰਸੈਂਟ ਗਾਂ ਗੱਭਣ ਨਿਕਲ ਆਊਗੀ।
ਤੇ ਤੇ ਦੁੱਧ ਸੱਤ ਦੱਸਿਆ, ਤੇ ਧਾਰ ਚਵਾਈ ਦੀ ਮਗਰਲੇ ਤੁਹਾਨੂੰ ਤਿਲ, ਮਗਰਲੇ ਤੁਹਾਨੂੰ ਤਿਲ ਉਦੋਂ ਉਦੋਂ ਹੀ ਵੀ ਸੀਗੀ ਕਹਿ ਕੇ ਪਾਈ ਸੀ ਨਾ ਉਦੋਂ ਵੀ, ਉਦੋਂ ਵੀ ਤਿਲ ਕਹਿ ਕੇ ਦੋਸਤੋ ਸੱਜਰ ਸੂਈ ਪਾਈ ਸੀ।
ਦੁੱਧ ਸੱਤ ਕਿਲੋ, ਇੱਕ ਥਾਂ ਤੇ ਤੇਲ ਜੀ ਮਗਰਲੇ, ਇੱਕ ਥਾਂ ਦੀ ਤੇਲ ਆ, ਉਦੋਂ ਵੀ ਤੇਲ ਸੀ ਇਹ। ਹਾਂ, ਤੇਲ ਚ ਪਾਈ ਆ ਉਹ।
ਤੇ ਹੁਣ ਤੋਕੜ ਬੇਸ਼ੱਕ ਕੋਈ ਵੀਰ ਮੰਨ ਕੇ ਸੌਦਾ ਕਰ ਲਏ, ਛੱਬੀਆਂ ਦਿਨਾਂ ਦੀ ਬਣੀ ਆ, ਤਿੰਨ ਨਹੀਂ ਤੇ ਸਾਢੇ ਤਿੰਨ ਮਹੀਨੇ ਹੋ ਗਏ ਹੋਣਗੇ। ਪਿਛਲੀਆਂ ਵੀਡੀਓ ਤੁਸੀਂ ਕੱਢ ਕੇ ਵੇਖ ਲਿਓ, ਉਹਦੇ 'ਚ ਸੱਜਰ ਸੀ, ਬੱਚਾ ਨਾਲ ਦਿਖਾਇਆ ਗਿਆ ਸੀ ਇਸ ਮੱਝ ਦਾ।
ਹਾਂਜੀ, ਕੱਟਾ ਸੀ ਇਹਦੇ ਮਗਰ।
ਤੇ ਇਹ ਹੁਣ ਮਤਲਬ ਕਿ ਤੀਜੇ ਸੂਬੇ 'ਚ ਚੱਲਣ ਡਈ ਹੋਊਗੀ ਕਿ ਦੂਜੇ 'ਚ?
ਹੁਣ ਤੀਸਰੇ ਸੂਏ ਵਾਸਤੇ ਚੱਲਣ ਦੀ ਹੈ।
ਤੀਜਾ ਸੂ ਅੱਗੇ ਚੌਥੇ ਲਈ ਏ ਆਈ ਹੋ ਗਈ।
ਹਾਂ, ਇਹ ਆਈ ਹੋ ਗਈ ਚੌਥਾ।
ਠੀਕ ਹੈ ਜੀ। ਲਓ ਵੀ ਦੋਸਤੋ, ਚੌਥੇ ਲਈ ਅੱਗੇ ਏ ਆਈ ਹੋਈ ਆ, ਪੱਚੀਆਂ ਦਿਨਾਂ ਦੀ ਬਣੀ ਆ। ਤੇ ਮਗਰਲੇ ਥਣੋਂ ਜਿਹੜੀ ਆ ਦੋਸਤੋ, ਇੱਕ ਬਹਿਣੀ ਵਾਲਾ ਜਿਹੜਾ ਮਗਰਲਾ ਥਣ, ਉਸ ਥਣੋਂ ਤਿਲ ਆ, ਤਿੰਨੇ ਥਣ ਪ੍ਰੋਪਰ ਚੱਲਦੇ ਆ। ਸੱਤ ਕਿਲੋ ਦੁੱਧ ਇਹਦੇ ਥੱਲੇ ਮੌਜੂਦ, ਕੋਈ ਵੀਰ ਆਪਦੀ ਤਸੱਲੀ ਲਈ ਘਰੇ ਆਣ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਕੱਦ ਜਿਹੜਾ ਤੁਸੀਂ ਬੇਸ਼ੱਕ ਮੀਡੀਅਮ ਮੰਨ ਲਿਓ, ਵੇਲ ਬੋਲ ਚੰਗੀ ਆ, ਲੰਬਾਈ ਲੰਬੂਈ ਮੈਂ ਇਹਦੀ ਚੰਗੀ ਆ।
ਬਾਕੀ ਵੀਰ ਜੀ ਇਹਨੂੰ ਕੋਈ ਟੀਕੇ ਦੀ ਲੋੜ ਨਹੀਂ ਜੇ, ਕੁਝ ਦੀ ਕਿਸੇ ਦੀ ਲੋੜ ਨਹੀਂ ਆ, ਬਸ ਭਾਵੇਂ ਇਹਨੂੰ ਇੱਦਾਂ ਥਾਪੀ ਮਾਰ ਕੇ ਥੱਲੇ ਬਹਿ ਜਾ।
ਇਸੇ ਤਰ੍ਹਾਂ ਬਹਿ ਜਾਂਦੇ ਆ, ਕੋਈ ਟੀਕਾ ਟੱਲਾ ਲਾਉਣ ਦੀ ਲੋੜ ਨਹੀਂ।
ਹਾਂ, ਕੋਈ ਚੱਕਰ ਨਹੀਂ ਇਹਨੂੰ ਨਾ, ਕੋਈ ਟੀਕਾ ਟੱਲਾ ਲਾਉਣ ਦੀ ਲੋੜ ਨਹੀਂ।
ਲਓ ਵੀ ਪਹਾੜਾ ਵੰਡਾ ਵੀ ਪਾ ਸਕਦੇ ਹੋ ਦੋਸਤੋ, ਨਹੀਂ ਤੇ ਇੱਥੇ ਇਦਾਂ ਵੀ ਤੁਸੀਂ ਜਿਹੜੀ ਆ ਥਾਪੀ ਤੇ ਵੀ ਚੋ ਸਕਦੇ ਜੇ, ਠੀਕ ਆ।
ਹਾਂਜੀ,
ਤੇ ਸੱਤ ਕਿਲੋ ਧਾਰਾਂ ਇਸ ਮੱਝ ਦੇ ਬਿਲਕੁਲ। ਮਗਰਲਾ ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਥਣ ਤੁਸੀਂ ਵੇਖ ਰਹੇ ਹੋ ਛੋਟਾ ਦਿਖਾਈ ਦਿੰਦਾ, ਉਹ ਥਣੋਂ ਜਿਹੜਾ ਦੋਸਤੋ ਤਿਲ ਆ, ਉਹ ਥਣ ਤਿਲ ਆ, ਠੀਕ ਆ। ਤੇ ਸੱਜਰ ਵੀ ਪਾਈ ਸੀ, ਪੂਰਾ ਰਿਕਾਰਡ ਤੁਹਾਨੂੰ ਵੈਸੇ ਦੱਸ ਹੀ ਦਿੱਤਾ।
ਇਹਨੂੰ ਬਸ ਵੀਰ ਜੀ ਤਾਂ ਥਾਪੀ ਮਾਰ ਕੇ ਥੱਲੇ ਬਹਿ ਜਾਣਾ, ਕੁਝ ਨਹੀਂ ਕਰਨਾ, ਇਹਨੂੰ ਬਸ ਟਾਈਮ ਟਾਈਮ ਕੋਈ ਨਹੀਂ ਪੈਰ ਲਾਉਂਦੀ।
ਬਸ ਇਸੇ ਤਰ੍ਹਾਂ ਹਾਂਜੀ।
ਮਾਸਾ ਜੀ ਚੌਕ ਸੁੱਟਾ ਸੁੱਟ ਲਈਦਾ ਗਾੜੀ ਹੋਰਾ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਕੀ ਰਹੂਗਾ ਅੱਜ ਲੈਣ ਦੇਣ?
ਇਹਦਾ ਵੀ ਜੀ ਮੁੱਲ ਅਠੱਤੀ ਹਜ਼ਾਰ ਰੁਪਇਆ।
ਅਠੱਤੀ?
ਹਾਂਜੀ।
ਲੈਣ ਦੇਣ ਫਿਰ ਕਿੱਥੋਂ ਤੱਕ ਵਿੱਚੋਂ ਛੋਟ ਛੱਪੇ ਕਰਨੇ?
ਇਹ ਹਾਂ ਨਾ ਵੀ ਛੱਤੀ ਹਜ਼ਾਰ ਦੀ ਦੇ ਦਾਂਗੇ।
ਛੱਤੀ ਦੀ?
ਹਾਂ, ਛੱਤੀ ਹਜ਼ਾਰ ਦੀ।
ਲਓ ਵੀ ਛੱਤੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਮੱਝ ਤੁਹਾਨੂੰ ਮਿਲ ਜੂਗੀ ਲਾਸਟ ਵਿੱਚ ਵੀ।
ਇਹ ਨੰਬਰ ਵੀ ਜੀ, ਇਹ ਮੁੱਲ ਦੋ ਨੰਬਰ ਵਾਲੇ ਮੁੱਲ ਨਹੀਂ ਆ।
ਹਾਂ ਬਿਲਕੁਲ।
ਜਿੱਦ ਦੋ ਨੰਬਰ ਦੇ ਲੋਕੀ ਮਾਲ ਵੇਚਦੇ ਆ ਵੀਰ, ਤੇ ਆਉਂਦਾ ਨਹੀਂ ਕੋਈ ਵੀ।
ਹਾਂ ਚਲੋ ਇੰਨੇ ਚ ਆਉਂਦਾ ਵੀ ਕੀ, ਬਾਕੀ ਕੋਈ ਭੈਣ ਭਰਾ ਲੈ ਕੇ ਜਾਵੇ, ਨਾਲੇ ਦੁੱਧ ਪੀਵੇ, ਅਗਲੇ ਸੂਬੇ ਹੀ ਰਲ ਗਿਆ ਪਸ਼ੂ ਤੇ ਫਿਰ ਨਵੇਂ ਸੂਏ ਸ਼ੁਰੂਆਤ ਹੋ ਜੂਗੀ।
ਹਾਂਜੀ, ਨਵੇਂ ਸੂਏ, ਬਸ ਬਸ।
ਇੰਨੇ ਚ ਵੈਸੇ ਚਲੋ ਕੀ ਆਉਂਦਾ ਜੀ।
ਹਾਂਜੀ।
ਤੇ ਪਸ਼ੂ ਦੋਸਤੋ ਅੱਜ ਇਹ ਸੀਗੇ ਵੀਰ ਲਫਟੈਣ ਦੇ ਕੋਲ, ਠੀਕ ਆ।
ਮਈਆਂ ਵਿੱਚ ਦੋ ਸੱਜਣਾ ਸੀ, ਇੱਕ ਤੋਕੜ ਕੱਪੜੀ, ਉਹ ਕੱਲ ਉਹ ਦੋ ਵੇਚ ਗਏ।
ਆਹ ਅੱਛਾ ਜੀ, ਠੀਕ ਆ,
ਹਾਂਜੀ। ਉਹ ਵੀਰ ਕੱਲ ਲੈ ਗਏ, ਇੱਕ ਇੱਕ ਸੱਟ ਤੜਕੇ ਕੱਲ ਖੜੀ ਉਹਨਾਂ ਨੇ, ਇੱਕ ਤੋਕੜ ਕੱਪੜ ਮੈਂ ਸੀ, ਉਹ ਪਰਸੋਂ ਖੜੀ ਉਹਨਾਂ ਨੇ। ਉਹ ਤਿੰਨ ਚਾਰ ਜੋੜੇ ਸੀ।
ਠੀਕ ਆ, ਠੀਕ ਆ ਜੀ। ਤੇ ਲਫਟੈਣ ਨੰਬਰ ਵੀਰੇ ਬੋਲ ਦਈਏ ਆਪਣੇ।
ਹਾਂਜੀ। ਨੰਬਰ ਜੀ ਬਾਹਠ ਸੌ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ।
ਹਾਂਜੀ, ਠੀਕ ਹੈ ਭਰਾ।
ਹਾਂਜੀ।
ਸੋ ਇਹ ਨੰਬਰ ਜਿਹੜਾ ਦੋਸਤੋ ਸਕਰੀਨ ਤੇ ਆਪਾਂ ਚੱਲਦੇ ਕਰ ਦੇਣੇ ਆ ਬਾਈ ਲਫਟੈਂਡ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਪਸ਼ੂ ਅੱਜ ਪੰਜ ਸੀ, ਨਰਕ ਪਰਖ ਆਪਣੀ ਕਰ ਲਿਓ, ਦੱਸੇ ਮੁਤਾਬਕ ਜਿੰਨਾ ਦੱਸਿਆ ਗਿਆ ਉਨੀ ਕਲੈਰੀਫਾਈ ਜਿਹੜਾ ਦੋਸਤੋ ਉਨੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ ਦੋਸਤੋ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।